ਫਿਲੌਰ ਦੇ ਨਜ਼ਦੀਕੀ ਪੈਂਦੇ ਪਿੰਡ ਜਗਤਪੁਰ ਜੱਟਾ ਪੰਜ ਢੇਰਾਂ ਦੇ ਵਾਰਡ ਨੰਬਰ 1 ਵਿਖੇ ਬੀਤੀ ਰਾਤ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਇੱਕ ਸਿਲੰਡਰ ਚੋਰੀ ਕਰ ਲਿਆ। ਵਾਰਦਾਤ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮੈਂਬਰਾਂ ਨੇ ਦੱਸਿਆ ਕਿ ਜਦੋਂ ਉਹ ਘਰ ਵਿੱਚ ਸੋ ਰਹੇ ਸਨ ਤਾਂ ਇੱਕ ਚੋਰ ਘਰ ਦੇ ਪਿਛਲੇ ਪਾਸਿਓਂ ਦਾਖਲ ਹੋਇਆ ਤੇ ਘਰ ਵਿੱਚੋਂ 3000 ਰੁਪਏ ਦੀ ਨਕਦੀ ਅਤੇ ਇੱਕ ਸਿਲੰਡਰ ਚੋਰੀ ਕਰਕੇ ਫਰਾਰ ਹੋ ਗਿਆ। ਉਧਰ ਮਹੱਲਾ ਵਾਸੀ ਵਿਜੇ ਕੁਮਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਪੀੜਤ ਪਰਿਵਾਰ ਨੂੰ ਨਾਲ ਲੈ ਕੇ ਥਾਣਾ ਫਿਲੌਰ ਵਿਖੇ ਸੂਚਨਾ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਮਹੱਲਾ ਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਇਹ ਮੇਰੇ ਵਾਰਡ ਨੰਬਰ ਮੇਰੇ 1 ਤੋਂ ਇਹ ਆ ਨਾ ਸਾਡੇ ਮਹੱਲੇਦਾਰੀ ਆ, ਤੋ ਆ ਨਾ ਇਹਨਾਂ ਨੇ ਮੈਨੂੰ ਸਵੇਰੇ ਸੂਚਿਤ ਕੀਤਾ ਕਿ ਸਾਡੇ ਆ ਨਾ ਚੋਰੀ ਹੋ ਗਈ ਆ ਘਰ ਦੇ ਵਿੱਚ। ਜਦੋਂ ਮੈਂ ਮੌਕੇ ਤੇ ਆ ਕੇ ਦੇਖਿਆ ਤੋ ਇਹਨਾਂ ਨੂੰ ਮੈਂ ਪੁੱਛਿਆ ਵੀ ਚੋਰੀ ਦੇ ਵਿੱਚ ਕੀ ਹੋਇਆ ਤੁਹਾਡਾ? ਇਹ ਕਹਿੰਦੇ ਸਾਡਾ ਇੱਕ ਆ ਨਾ 3000 ਰੁਪਈਆ ਲੈ ਗਏ ਆ, ਤੋ ਸਾਡਾ ਗੈਸ ਸਿਲੰਡਰ ਲੈ ਗਏ ਚੋਰੀ ਕਰਕੇ। ਤੋ ਫਿਰ ਅਸੀਂ ਆ ਨਾ ਸਵੇਰੇ ਅਸੀਂ ਆ ਨਾ ਮਹੱਲੇਦਾਰੀ ਇਕੱਠੇ ਹੋ ਕੇ ਥਾਣੇ ਗਏ, ਅਸੀਂ ਐਪਲੀਕੇਸ਼ਨ ਦਿੱਤੀ ਅਸੀਂ ਥਾਣੇ ਕਿ ਸਾਡੇ ਆ ਨਾ ਘਰ ਜੀ ਮਹੱਲੇਦਾਰੀ ਦੇ ਵਿੱਚ ਚੋਰੀ ਹੋਈ ਆ। ਤੋ ਉਹਨਾਂ ਨੇ ਜੀ ਪ੍ਰਸ਼ਾਸਨ ਨੇ ਐਪਲੀਕੇਸ਼ਨ ਸਾਡੀ ਲੈ ਲਈ ਆ। ਤੋ ਸਾਡੇ ਸੁਭਾਸ਼ ਸਰ ASI ਨੂੰ ਆ ਨਾ ਉਹਨਾਂ ਨੇ ਮਾਰਕ ਕੀਤੀ ਆ। ਉਹ ਕਹਿੰਦੇ ਜੇਕਰ ਹੁਣ ਅਸੀਂ ਆਨੇ ਆ ਫ੍ਰੀ ਹੋ ਕੇ ਗੇੜਾ ਮਾਰਦੇ, ਜੋ ਚੋਰੀ ਦੇ ਵਿੱਚ ਸਾਡਾ ਚੋਰੀ ਹੋਇਆ ਸਮਾਨ ਜਾਂ ਚੋਰੀ ਆ ਨਾ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਫੜਾਂਗੇ ਔਰ ਚੋਰੀ ਦਾ ਤੁਹਾਡਾ ਸਮਾਨ ਬਰਾਮਦ ਕਰਾ ਕੇ ਤੁਹਾਨੂੰ ਦਿੱਤਾ ਜਾਊਗਾ।
ਕੀ ਮੰਗ ਕੀ ਕਰਦੇ?
ਅਸੀਂ ਮੰਗ ਇਹ ਕਰਦੇ ਹਾਂ ਜਿਹੜੀ ਇਹ ਸਾਡੀ ਚੋਰੀ ਹੋਈ ਆ, ਸਾਡੇ ਉਹਨਾਂ ਦੇ ਕਾਨੂੰਨੀ ਕਾਰਵਾਈ ਹੋਵੇ ਤੇ ਸਾਡਾ ਸਮਾਨ ਸਾਡੇ ਆ ਨਾ ਵਾਪਸ ਦਵਾਇਆ ਜਾਵੇ।
ਫਿਲੌਰ ਦੇ ਨਜ਼ਦੀਕੀ ਪੈਂਦੇ ਪਿੰਡ ਜਗਤਪੁਰ ਜੱਟਾ ਪੰਜ ਢੇਰਾਂ ਦੇ ਵਾਰਡ ਨੰਬਰ 1 ਵਿਖੇ ਬੀਤੀ ਰਾਤ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਇੱਕ ਸਿਲੰਡਰ ਚੋਰੀ ਕਰ ਲਿਆ। ਵਾਰਦਾਤ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮੈਂਬਰਾਂ ਨੇ ਦੱਸਿਆ ਕਿ ਜਦੋਂ ਉਹ ਘਰ ਵਿੱਚ ਸੋ ਰਹੇ ਸਨ ਤਾਂ ਇੱਕ ਚੋਰ ਘਰ ਦੇ ਪਿਛਲੇ ਪਾਸਿਓਂ ਦਾਖਲ ਹੋਇਆ ਤੇ ਘਰ ਵਿੱਚੋਂ 3000 ਰੁਪਏ ਦੀ ਨਕਦੀ ਅਤੇ ਇੱਕ ਸਿਲੰਡਰ ਚੋਰੀ ਕਰਕੇ ਫਰਾਰ ਹੋ ਗਿਆ। ਉਧਰ ਮਹੱਲਾ ਵਾਸੀ ਵਿਜੇ ਕੁਮਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਪੀੜਤ ਪਰਿਵਾਰ ਨੂੰ ਨਾਲ ਲੈ ਕੇ ਥਾਣਾ ਫਿਲੌਰ ਵਿਖੇ ਸੂਚਨਾ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਮਹੱਲਾ ਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਇਹ ਮੇਰੇ ਵਾਰਡ ਨੰਬਰ ਮੇਰੇ 1 ਤੋਂ ਇਹ ਆ ਨਾ ਸਾਡੇ ਮਹੱਲੇਦਾਰੀ ਆ, ਤੋ ਆ ਨਾ ਇਹਨਾਂ ਨੇ ਮੈਨੂੰ ਸਵੇਰੇ ਸੂਚਿਤ ਕੀਤਾ ਕਿ ਸਾਡੇ ਆ ਨਾ ਚੋਰੀ ਹੋ ਗਈ ਆ ਘਰ ਦੇ ਵਿੱਚ। ਜਦੋਂ ਮੈਂ ਮੌਕੇ ਤੇ ਆ ਕੇ ਦੇਖਿਆ ਤੋ ਇਹਨਾਂ ਨੂੰ ਮੈਂ ਪੁੱਛਿਆ ਵੀ ਚੋਰੀ ਦੇ ਵਿੱਚ ਕੀ ਹੋਇਆ ਤੁਹਾਡਾ? ਇਹ ਕਹਿੰਦੇ ਸਾਡਾ ਇੱਕ ਆ ਨਾ 3000 ਰੁਪਈਆ ਲੈ ਗਏ ਆ, ਤੋ ਸਾਡਾ ਗੈਸ ਸਿਲੰਡਰ ਲੈ ਗਏ ਚੋਰੀ ਕਰਕੇ। ਤੋ ਫਿਰ ਅਸੀਂ ਆ ਨਾ ਸਵੇਰੇ ਅਸੀਂ ਆ ਨਾ ਮਹੱਲੇਦਾਰੀ ਇਕੱਠੇ ਹੋ ਕੇ ਥਾਣੇ ਗਏ, ਅਸੀਂ ਐਪਲੀਕੇਸ਼ਨ ਦਿੱਤੀ ਅਸੀਂ ਥਾਣੇ ਕਿ ਸਾਡੇ ਆ ਨਾ ਘਰ ਜੀ ਮਹੱਲੇਦਾਰੀ ਦੇ ਵਿੱਚ ਚੋਰੀ ਹੋਈ ਆ। ਤੋ ਉਹਨਾਂ ਨੇ ਜੀ ਪ੍ਰਸ਼ਾਸਨ ਨੇ ਐਪਲੀਕੇਸ਼ਨ ਸਾਡੀ ਲੈ ਲਈ ਆ। ਤੋ ਸਾਡੇ ਸੁਭਾਸ਼ ਸਰ ASI ਨੂੰ ਆ ਨਾ ਉਹਨਾਂ ਨੇ ਮਾਰਕ ਕੀਤੀ ਆ। ਉਹ ਕਹਿੰਦੇ ਜੇਕਰ ਹੁਣ ਅਸੀਂ ਆਨੇ ਆ ਫ੍ਰੀ ਹੋ ਕੇ ਗੇੜਾ ਮਾਰਦੇ, ਜੋ ਚੋਰੀ ਦੇ ਵਿੱਚ ਸਾਡਾ ਚੋਰੀ ਹੋਇਆ ਸਮਾਨ ਜਾਂ ਚੋਰੀ ਆ ਨਾ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਫੜਾਂਗੇ ਔਰ ਚੋਰੀ ਦਾ ਤੁਹਾਡਾ ਸਮਾਨ ਬਰਾਮਦ ਕਰਾ ਕੇ ਤੁਹਾਨੂੰ ਦਿੱਤਾ ਜਾਊਗਾ।